ਹਾਂਜੀ ਬਾਈ ਜੀ, ਆਜੋ ਤੁਹਾਨੂੰ ਇੱਕ ਸੇਲ ਵਾਲਾ ਜਾਨਵਰ ਦਿਖਾਉਣੇ ਆ। ਬਹੁਤ ਸੋਹਣਾ ਬਛੇਰਾ ਜੀ, ਡਿਫਰੈਂਟ ਲਾਈਨ, ਡਿਫਰੈਂਟ ਕਲਰ, ਸਾਰੀ ਡਿਟੇਲ ਦਵਾਂਗੇ, ਕਿੱਥੇ ਖੜਾ ਜੀ, ਕਿੰਨੀ ਉਮਰ ਆ, ਕਿੰਨੀ ਹਾਈਟ ਆ। ਤੇ ਇਹ ਬੱਚਾ ਜੀ ਜਿਹੜਾ ਰਤਨਾਕਰ ਬਲੱਡ ਲਾਈਨ ਦਾ ਤੇ ਹਲੇ ਹੁਣੇ ਦੋ ਦੰਦ ਸਟਾਰਟ ਕੀਤਾ ਜੀ ਬੱਚੇ ਨੇ ਤੇ ਕੱਦ ਪਤੰਦਰ 61 ਪਲੱਸ ਕਰ ਗਿਆ ਜੀ। ਬਾਈ ਹੁਣੇ ਕਹਿੰਦੇ ਤੇ ਬਹੁਤ ਸੋਹਣਾ ਬੱਚਾ ਬਣਦਾ ਆਉਂਦਾ ਜੀ। ਇਹ ਅਕਾਲ ਸਟੱਡ ਫਾਰਮ ਇੱਕ ਕਲਾਹੇ ਖੜਾ ਜੀ ਤੇ ਬਾਈ ਜੰਗਵੀਰ ਦੇ ਕੋਲੇ, ਪਰ ਇਹ ਹੁਣ ਸਟੇਬਲ ਆ ਨਾ ਜਿਹੜਾ ਉਹ ਇਕਬਾਲ ਸਿੰਘ ਕਢਾਣੀ ਕਲਾਂ ਵਾਲੇ ਬਾਈ ਦੇ ਘਰੇ ਖੜਾ ਜੀ। ਇਹ ਬਹੁਤ ਸੋਹਣਾ ਬੱਚਾ ਤੇ ਬਾਈ ਨੇ ਛੋਟਾ ਜਿਹਾ ਹੁੰਦਾ ਪਾਲਿਆ ਜੀ ਤੇ ਪਾਲ ਕੇ ਹੁਣ ਇਹ ਹੀਰਾ ਤੁਹਾਡੀ ਝੋਲੀ ਪਾ ਦੂਗਾ ਜੀ। ਬਾਈ ਕਹਿੰਦਾ ਹੁਣ ਆਪਾਂ ਇਹਨੂੰ ਸੇਲ ਕਰ ਦਾਂਗੇ। ਬੱਚੇ ਨੂੰ ਆਪਦੇ ਪੁੱਤਾਂ ਵਾਂਗੂ ਪਾਲਿਆ ਬਾਈ ਨੇ। ਦੀਂਹਦਾ ਵੀ ਆ ਬਾਈ ਜੀ, ਕੰਨਾਂ ਦੀ ਬਿਊਟੀ, ਬੂਥੀ ਦੀ, ਪਿੱਛੋਂ ਪਿੱਠ ਪੁੜਾ ਦੇਖੋ, ਹਾਈਟ ਦੇਖੋ ਕਿੱਡੀ ਚੰਗੀ ਕੱਢੀ ਫਿਰਦਾ, ਹਲੇ ਦੋ ਦੰਦ ਹੋਇਆ। ਸੋਹਣਾ ਵੀ ਲੱਗਦਾ ਨਾ ਕਲਰ ਜਦੋਂ ਡਿਫਰੈਂਟ ਜਿਹਾ ਹੁੰਦਾ ਤੇ ਇੱਕੋ ਜਿਹੀਆਂ ਚੀਜ਼ਾਂ ਤਾਂ ਸਾਰੇ ਹੀ ਰੱਖ ਲੈਂਦੇ ਆ। ਤੇ ਬਾਈ ਹੁਣਾਂ ਕੋਲ ਨਾ ਵਛੇਰੇ ਦੇ ਨਾਲ ਨਾਲ ਹੋਰ ਵੀ ਜਾਨਵਰ ਨੇ, ਬਾਈ ਨੂੰ ਰੇਸ ਤੇ ਭਜਾਉਣ ਦਾ ਵੀ ਸ਼ੌਂਕ ਆ ਘੋੜੇ ਆ। ਬਾਈ ਦਾ ਘੋੜਾ ਜੀ ਬਹੁਤ ਸੋਹਣਾ ਬਾਗੀ ਘੋੜਾ, ਇਹ ਰੇਸ ਭੱਜਦਾ ਜੀ। ਇਸੇ ਸਾਲ ਸਟਾਰਟ ਕੀਤਾ ਬਾਈ ਨੇ ਤੇ ਇਸੇ ਸਾਲ ਹੀ ਪਤੰਦਰ ਨਾਲ ਨੰਬਰਾਂ 'ਚ ਜਾ ਵੜਿਆ, ਨੰਬਰ ਵਧੀਆ ਪ੍ਰਾਪਤ ਕਰ ਲਏ ਜੀ ਇਸ ਘੋੜੇ ਨੇ। ਤੇ ਬਾਈ ਇਕਬਾਲ ਤੇ ਜੰਗਵੀਰ ਹੋਣਾਂ ਕੋਲ ਜੀ ਇਹ ਘੋੜਾ ਬਹੁਤ ਸੋਹਣਾ ਮਾਰਵਾੜੀ। ਇਹ ਵੀ ਹਲੇ ਘੋੜਾ ਨਹੀਂ, ਇਹ ਵੀ ਦੋ ਦੰਦ ਬੱਚਾ ਹੀ ਆ, ਲਕਸ਼ਮੀ ਕਦਮ ਘੋੜਾ ਜੀ। ਤੇ ਬਹੁਤ ਸੋਹਣਾ, ਬਹੁਤ ਉੱਚੀ ਲੰਮੀ ਹਾਈਟ ਦਾ ਇਹ ਵੀ। ਇਹਨੂੰ ਬਾਈ ਹੁਣੇ ਸੇਲ ਨਹੀਂ ਕਰਦੇ, ਇਹਨੂੰ ਤੇ ਇਹਨਾਂ ਨੇ ਭਜਾਉਣ ਨੂੰ ਰੱਖਿਆ ਜੀ। ਬਹੁਤ ਸੋਹਣੀ ਰੇਸ ਕੱਢੀ ਆ। ਤੇ ਬਾਈ ਹੁਣਾਂ ਕੋਲ ਇਹਦੇ ਨਾਲ ਨਾਲ ਕਾਫੀ ਹੋਰ ਵੀ ਜਾਨਵਰ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ, ਪਰ ਤੁਸੀਂ ਆ ਰੇਸ ਵਾਲੇ ਜਾਨਵਰ ਦੇ ਦਰਸ਼ਨ ਕਰੋ। ਉਸ ਤੋਂ ਬਾਅਦ ਬਾਈ ਨੇ ਨਾ ਬਰੀਡ ਦੇ ਜਾਨਵਰ ਵੀ ਰੱਖਿਆ। ਲਾਲ ਰਤਨ ਦੀ ਵਛੇਰੀ ਆ ਜੀ, ਇਹ ਵੀ ਦਿਖਾਉਣੇ ਆ। ਪਹਿਲਾਂ ਨਾਲ ਨਾਲ ਆ ਫਾਰਮ ਚੈੱਕ ਕਰੋ ਬਾਈ ਦਾ, ਸਾਰੇ ਹੀ ਚੰਗੇ ਜਾਨਵਰ ਖੜੇ ਆ, ਖਾਨੇ ਭਰੇ ਆ, ਬਹੁਤ ਸੋਹਣਾ ਫਾਰਮ ਬਣਾਇਆ ਜੀ। ਅਕਾਲ ਸਟੱਡ ਫਾਰਮ ਇਸ ਸਟੱਡ ਫਾਰਮ ਦਾ ਨਾਮ ਆ ਜੀ। ਤੇ ਇਹ ਇੱਕ ਕਲਾਹੇ ਦੇ ਵਿੱਚ ਆ ਜੀ ਫਾਰਮ। ਬਰੀਡ ਦੀਆਂ ਘੋੜੀਆਂ ਬਾਈ ਕੋਲ। ਇੱਕ ਆ ਬਹੁਤ ਸੋਹਣੀ ਲਾਲ ਰਤਨ ਘੋੜੇ ਦੀ ਧੀ ਆ ਜੀ, ਇਕੱਲੇ ਹੀ ਮੱਥੇ ਪਟੇ ਦੀ, ਬੜੀ ਚੰਗੀ ਹਾਈਟ ਕਰੂ ਤੇ ਬਿਊਟੀ ਬੜੀ ਆ, ਗਰਦਨ ਬਹੁਤ ਸੋਹਣੀ ਆ ਬੱਚੀ ਦੀ। ਤੇ ਬਾਈ ਹੁਣਾਂ ਕੋਲ ਸਾਰੇ ਜਾਨਵਰ ਘੈਂਟ ਆ, ਬਸ ਆ ਇੱਕ ਅਬਲਕ ਬੱਚਾ ਬਾਈ ਹੁਣੇ ਸੇਲ ਕਰਦੇ ਆ। ਖਾਨੇ ਪੂਰੇ ਹੋ ਗਏ ਇਹਨਾਂ ਜੀ, ਜਾਨਵਰ ਜ਼ਿਆਦਾ ਜਦੋਂ ਹੋ ਜਾਂਦੇ ਆ ਤੇ ਆਪਾਂ ਨੂੰ ਪਤਾ ਵੀ ਜਾਨਵਰ ਹੋਰ ਵੀ ਘੋੜੀਆਂ ਸੂਣ ਵਾਲੀਆਂ ਤੇ ਬਾਈ ਨੇ ਵਛੇਰਾ ਵੇਚਣਾ, ਕੰਟੈਕਟ ਜ਼ਰੂਰ ਕਰਿਓ ਜੀ।